ਸਤਿ ਸ਼੍ਰੀ ਅਕਾਲ ਜੀ, ਮੈਂ Husanpreet Dhimaan. ਅੱਜ ਸ਼ੁਰੂ ਕਰਨ ਜਾ ਰਹੇ ਹਾਂ ਵਲੋਗ ਨੰਬਰ 17। Patiala ਜਾ ਰਹੇ ਹਾਂ। Patiala ਨੂੰ ਪਹਿਲਾਂ ਆਲਾ ਦੀ ਪੱਟੀ ਕਿਹਾ ਜਾਂਦਾ ਸੀ ਕਿਉਂਕਿ ਬਾਬਾ ਆਲਾ ਸਿੰਘ ਇਸ ਸਥਾਨ ਦੇ ਮੋਢੀ ਸਨ। 1763 ਦੇ ਵਿੱਚ ਬਾਬਾ ਆਲਾ ਸਿੰਘ ਨੇ ਕਿਲ੍ਹਾ ਮੁਬਾਰਕ ਦੀ ਨੀਂਹ ਰੱਖੀ। ਇਹ ਸ਼ਹਿਰ ਕਿਲ੍ਹਾ ਮੁਬਾਰਕ ਦੇ ਆਲੇ ਦੁਆਲੇ ਬਣਿਆ ਹੋਇਆ ਹੈ। Patiala 'ਚ ਸਭ ਤੋਂ ਮਸ਼ਹੂਰ ਦੁੱਖ ਨਿਵਾਰਨ ਗੁਰਦੁਆਰਾ ਬਾਰਾਂਦਰੀ ਹੈ, ਕਾਲੀ ਮਾਤਾ ਦਾ ਮੰਦਿਰ ਹੈ, ਬਾਰਾਂਦਰੀ ਗਾਰਡਨ ਹੋ ਗਿਆ, ਮੋਤੀ ਬਾਗ ਹੋ ਗਿਆ। 1761 ਵਿੱਚ ਪਾਣੀਪਤ ਦੀ ਤੀਜੀ ਲੜਾਈ ਤੋਂ ਬਾਅਦ, ਜਿਸ ਵਿੱਚ ਮਰਾਠਿਆਂ ਨੂੰ ਅਫਗਾਨਾਂ ਦੁਆਰਾ ਹਰਾਇਆ ਗਿਆ ਸੀ, ਪੂਰੇ ਪੰਜਾਬ ਵਿੱਚ ਅਫਗਾਨਾਂ ਦੀ ਰੱਟ ਪ੍ਰਚਲਿਤ ਹੋ ਗਈ ਸੀ। ਇਹ ਕੰਡੀਸ਼ਨ ਤੇ Patiala ਦੇ ਸ਼ਾਸਕਾਂ ਨੇ ਰਾਇਲਟੀ ਦੇ ਝੰਡੇ ਹਾਸਲ ਕਰਨੇ ਸ਼ੁਰੂ ਕਰ ਦਿੱਤੇ। Patiala ਰਿਆਸਤ ਨੇ ਅਫਗਾਨ ਦੁਰਾਨੀ ਸਾਮਰਾਜ, ਮਰਾਠਾ ਸਾਮਰਾਜ ਤੇ ਲਾਹੌਰ ਦੇ ਸਿੱਖ ਸਾਮਰਾਜ ਦੇ ਨਾਲ 40 ਸਾਲਾਂ ਤੋਂ ਵੱਧ ਸਮੇਂ ਤੱਕ ਨਿਰੰਤਰ ਸ਼ਕਤੀ ਸੰਘਰਸ਼ ਦੇਖਿਆ। ਪਟਿਆਲੇ ਦੇ ਰਾਜੇ ਨੇ 1808 ਵਿੱਚ ਲਾਹੌਰ ਦੇ ਸਿੱਖ ਸ਼ਾਸਕ ਮਹਾਰਾਜਾ ਰਣਜੀਤ ਸਿੰਘ ਵਿਰੁੱਧ ਅੰਗਰੇਜ਼ਾਂ ਨਾਲ ਇੱਕ ਸੰਧੀ ਕੀਤੀ। ਇਸ ਤਰ੍ਹਾਂ ਭਾਰਤ ਦੇ ਉਪ ਮਹਾਦੀਪ ਵਿੱਚ ਅੰਗਰੇਜ਼ਾਂ ਦੁਆਰਾ ਵਿਸ਼ਾਲ ਸਾਮਰਾਜ ਨਿਰਮਾਣ ਪ੍ਰਕਿਰਿਆ ਵਿੱਚ ਸਹਿਯੋਗੀ ਬਣ ਗਿਆ। ਬ੍ਰਿਟਿਸ਼ ਰਾਜ ਦੌਰਾਨ Patiala 17 ਤੋਪਾਂ ਦੀ ਸਲਾਮੀ ਵਾਲਾ ਰਾਜ ਬਣ ਗਿਆ। Patiala ਦੇ ਸ਼ਾਸਕ ਜਿਵੇਂ ਕਰਮ ਸਿੰਘ, ਨਰਿੰਦਰ ਸਿੰਘ, ਮਹਿੰਦਰ ਸਿੰਘ, ਰਜਿੰਦਰ ਸਿੰਘ, ਭਵਿੰਦਰ ਸਿੰਘ, ਯਾਦਵਿੰਦਰ ਸਿੰਘ ਨੂੰ ਅੰਗਰੇਜ਼ਾਂ ਦੁਆਰਾ ਸਤਿਕਾਰ ਤੇ ਮਾਣ ਨਾਲ ਪੇਸ਼ ਕੀਤਾ ਜਾਂਦਾ ਸੀ। Patiala 'ਚ 12 ਸ਼ਾਹੀ ਦਰਵਾਜ਼ੇ ਹਨ। Darshani gate, Sanauri gate, Lahori gate, Sheranwala gate, Sunami gate, Sirhindi gate, Ghalauri gate, Safabadi gate, Sikharkhana gate, Nabha gate, Samania gate, Rajindra gate. ਅੱਜ ਦੇ ਇਸ ਵਲੋਗ ਦੇ ਵਿੱਚ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਦੇ। ਸੰਗਰੂਰ ਤੋਂ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਪਟਿਆਲਾ 57 ਕਿਲੋਮੀਟਰ ਦੇ ਆਸ-ਪਾਸ ਹੈ। ਜਦੋਂ ਵੀ ਗੁਰਦੁਆਰਾ ਸਾਹਿਬ ਆਉਂਦੇ ਆ, ਬਹੁਤ ਜ਼ਿਆਦਾ ਮਨ ਲੱਗਦਾ। ਸੋਚਿਆ ਕਿ ਤੁਹਾਨੂੰ ਬਾਹਰੋਂ ਗੁਰਦੁਆਰਾ ਸਾਹਿਬ ਦਿਖਾ ਦਈਏ। ਹੁਣ ਅਸੀਂ ਬੈਕ ਸਾਈਡ ਤੋਂ ਗੁਰਦੁਆਰਾ ਸਾਹਿਬ ਨੂੰ ਐਂਟਰੀ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਗੱਲ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ। ਸਥਾਨਕ ਪਰੰਪਰਾ ਦੇ ਅਨੁਸਾਰ ਗੁਰਦੁਆਰੇ ਵਿੱਚ ਸੁਰੱਖਿਅਤ ਇੱਕ ਪੁਰਾਣੇ ਹੱਥ ਦੀ ਲਿਖਤ ਤੇ ਦਸਤਾਵੇਜ਼ ਦੁਆਰਾ ਸਮਰਥਿਤ ਲਹਿਲ ਦੇ ਇੱਕ ਝੀਵਰ ਭਾਗ ਰਾਮ ਨੇ ਸੈਫਾਬਾਦ, ਜੋ ਹੁਣ ਬਹਾਦਰਗੜ੍ਹ Patiala 'ਚ ਹੈ, ਵਿਖੇ ਆਪਣੇ ਨਿਵਾਸ ਦੌਰਾਨ ਸਿੱਖਾਂ ਦੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਉਡੀਕ ਕੀਤੀ ਤੇ ਬੇਨਤੀ ਕੀਤੀ ਕਿ ਉਹ ਉਸਦੇ ਪਿੰਡ ਦਾ ਦੌਰਾ ਕਰਨ ਤੇ ਆਸ਼ੀਰਵਾਦ ਦੇਣ। ਉਹ ਤਾਂ ਹੀ ਖੁਸ਼ ਹੋ ਸਕਦਾ ਹੈ ਤਾਂ ਜੋ ਇੱਥੋਂ ਦੇ ਨਿਵਾਸੀਆਂ ਨੂੰ ਇੱਕ ਗੰਭੀਰ ਤੇ ਰਹੱਸਮਈ ਬਿਮਾਰੀ ਤੋਂ ਛੁਟਕਾਰਾ ਮਿਲ ਸਕੇ, ਜੋ ਲੰਮੇ ਸਮੇਂ ਤੋਂ ਸਮੱਸਿਆ ਬਣੀ ਹੋਈ ਹੈ। ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਉਹ ਮਹਾਨ ਸ਼ਹੀਦ ਹਨ ਜੋ ਜ਼ੋਰ ਅਤੇ ਜ਼ੁਲਮ ਨਾਲ ਲੋਕਾਂ ਨੂੰ ਉਹਨਾਂ ਦੇ ਧਰਮ ਤੋਂ ਬੇਦੀਨ ਕਰਨ ਵਾਲਿਆਂ ਵਿਰੁੱਧ ਸੰਘਰਸ਼ ਕਰਦੇ ਹੋਏ ਸ਼ਹੀਦ ਹੋਏ, ਜੋ ਜਰਵਾਣਿਆਂ ਦੇ ਜ਼ੁਲਮ ਦਾ ਸ਼ਾਂਤਮਈ ਢੰਗ ਨਾਲ ਸਦੀਵੀ ਮਿਸਾਲ ਹੈ। ਮਜਲੂਮ ਕਸ਼ਮੀਰੀ ਪੰਡਤਾਂ ਦੀ ਹਾਹਾਕਾਰ ਸੁਣ ਕੇ ਪਰੋਪਕਾਰੀ ਸਤਿਗੁਰੂ ਜੀ ਅਨੰਦਪੁਰ ਸਾਹਿਬ ਤੋਂ ਚੱਲ ਕੇ ਕੀਰਤਪੁਰ ਸਾਹਿਬ, ਰੋਪੜ, ਸੈਫਾਬਾਦ, Patiala, ਧਮਤਾਨ ਸਾਹਿਬ ਤੋਂ ਜੀਂਦ ਹੁੰਦੇ ਹੋਏ ਆਗਰੇ ਪੁੱਜੇ। ਆਗਰੇ ਤੋਂ ਸਤਿਗੁਰੂ ਜੀ ਗ੍ਰਿਫਤਾਰ ਕਰਕੇ ਦਿੱਲੀ ਲਿਆਂਦੇ ਗਏ ਤੇ ਦਿੱਲੀ ਦੇ ਚਾਂਦਨੀ ਚੌਂਕ ਵਿੱਚ 11 ਨਵੰਬਰ 1675 ਈਸਵੀ ਨੂੰ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸੰਗਤ ਜੀ ਜੋੜਾ ਘਰ ਬਣਿਆ ਹੋਇਆ ਦੁਖਨਿਵਾਰਨ ਗੁਰਦੁਆਰਾ ਸਾਹਿਬ। ਆਪਾਂ ਚੱਲੇ ਹਾਂ ਹੁਣ ਜੋੜੇ ਜਮ੍ਹਾਂ ਕਰਾਉਣ ਵਾਸਤੇ। ਇਹ ਸੰਗਤ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਾ ਰੱਖਿਆ ਸਾਰਾ। ਅੱਜ ਦੇ ਇਸ ਵਲੋਗ 'ਚ ਤੁਹਾਨੂੰ ਇਹ ਵੀ ਦੱਸਾਂਗੇ ਕਿ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਨੂੰ ਗੁਰਦੁਆਰਾ ਦੁੱਖ ਨਿਵਾਰਨ ਕਿਉਂ ਕਿਹਾ ਜਾਂਦਾ ਹੈ। ਸਭ ਨੂੰ ਅਪੀਲ ਕਰਦਾ ਕਿ ਇਹ ਵਲੋਗ ਕਿਰਪਾ ਕਰਕੇ ਪੂਰਾ ਦੇਖਿਓ, ਨਾਲੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਆਪਣੇ ਫਰੈਂਡ ਸਰਕਲ ਦੇ ਵਿੱਚ। ਤੁਹਾਡੇ ਵੀਡੀਓ ਸ਼ੇਅਰ ਕਰਨ ਨਾਲ ਸਾਨੂੰ ਇੱਕ ਮੋਟੀਵੇਸ਼ਨ ਵੀ ਮਿਲਦੀ ਹੈ। ਮੈਂ ਇਦਾਂ ਦੇ ਵਲੋਗ ਤੁਹਾਡੇ ਲਈ ਜ਼ਰੂਰ ਬਣਾਉਂਦਾ ਰਹਾਂਗਾ। ਸੰਗਤ ਜੀ ਇੱਥੇ ਜਲ ਸੇਵਾ ਚੱਲ ਰਹੀ ਹੈ ਤੇ ਗਰਮੀ ਬਹੁਤ ਹੋ ਗਈ ਤੇ ਸਭ ਨੂੰ ਪਾਣੀ ਪਿਲਾਇਆ ਜਾਂਦਾ। ਵੈਸੇ ਪਾਣੀ ਤੋਂ ਵੱਡਾ ਦੇਵਤਾ ਵੀ ਕੋਈ ਨਹੀਂ ਇਸ ਸੰਸਾਰ ਤੇ। ਲਓ ਜੀ, ਗੱਲ ਹੁਣ ਉੱਥੋਂ ਹੀ ਸ਼ੁਰੂ ਕਰਦੇ ਹਾਂ ਜਦੋਂ ਲਹਿਲ ਦੇ ਇੱਕ ਝੀਵਰ ਪਾਗ ਰਾਮ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਉਹਨਾਂ ਦੇ ਪਿੰਡ ਦਾ ਦੌਰਾ ਕਰਨ ਲਈ ਕਿਹਾ ਸੀ, ਤਾਂ ਗੁਰੂ ਜੀ ਮਾਘ ਸੁਦੀ 5 1728 ਬਿਕਰਮੀ 24 ਜਨਵਰੀ 1672 ਨੂੰ ਲਹਿਲ ਗਏ ਅਤੇ ਇੱਕ ਛੱਪੜ ਕਿਨਾਰੇ ਇੱਕ ਬੋਹੜ ਦੇ ਦਰਖਤ ਹੇਠਾਂ ਠਹਿਰੇ। ਉਹਨਾਂ ਨੇ ਪਿੰਡ ਵਾਲਿਆਂ ਨੂੰ ਕਿਹਾ, ਜੋ ਵੀ ਇਸ ਛੱਪੜ ਦੇ ਵਿੱਚ ਇਸ਼ਨਾਨ ਕਰੇਗਾ ਉਸ ਦੇ ਸਾਰੇ ਰੋਗ ਦੂਰ ਹੋ ਜਾਣਗੇ। ਗੁਰੂ ਜੀ ਨੇ ਇੱਥੇ ਥੜਾ ਬਣਾਓ ਤੇ ਲੰਗਰ ਚਲਾਓ ਦਾ ਹੁਕਮ ਦਿੱਤਾ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕਿਹਾ, ਜੋ ਇੱਥੇ ਬਸੰਤ ਪੰਚਮੀ ਨੂੰ ਇਸ਼ਨਾਨ ਕਰੇਗਾ ਉਸ ਨੂੰ ਸਭ ਤੀਰਥ ਦਾ ਫਲ ਪ੍ਰਾਪਤ ਹੋ ਜਾਵੇਗਾ। ਸੰਗਤਾਂ ਨੇ ਗੁਰੂ ਜੀ ਨੂੰ ਕਿਹਾ ਕਿ ਇੱਥੇ ਆਬਾਦੀ ਨਹੀਂ ਵਸਦੀ, ਦੂਰ ਦੂਰ ਤੱਕ ਉਜਾੜਾ ਪਿਆ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਕਿ ਇੱਥੇ ਰੌਣਕਾਂ ਜ਼ਰੂਰ ਲੱਗਣਗੀਆਂ, ਇੱਥੇ ਆਬਾਦੀ ਜ਼ਰੂਰ ਵਸੇਗੀ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਕਹਿਣ ਤੇ ਪਿੰਡ ਵਾਲਿਆਂ ਨੇ ਛੱਪੜ ਦੇ ਵਿੱਚ ਇਸ਼ਨਾਨ ਕਰਨਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਪਿੰਡ ਦੇ ਜਿੰਨੇ ਰੋਗੀ ਸੀ ਉਹਨਾਂ ਦੀ ਬਿਮਾਰੀ ਘਟਣੀ ਸ਼ੁਰੂ ਹੋ ਗਈ। ਜਿਸ ਥਾਂ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਬਿਰਾਜਮਾਨ ਹੋਏ ਸਨ ਉਸ ਨੂੰ ਦੁੱਖ ਨਿਵਾਰਨ ਕਿਹਾ ਜਾਂਦਾ ਹੈ, ਜਿਸ ਦਾ ਸ਼ਾਬਦਿਕ ਅਰਥ ਦੁੱਖਾਂ ਨੂੰ ਦੂਰ ਕਰਨਾ ਹੈ। ਇੱਥੇ ਸਾਰੇ ਗੁਰਪੁਰਬ, ਵਿਸਾਖੀ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਮਨਾਇਆ ਜਾਂਦਾ ਹੈ। ਹਰ ਸਾਲ ਇੱਥੇ ਦੋ ਮੇਲੇ ਲੱਗਦੇ ਆ, ਬਸੰਤ ਪੰਚਮੀ ਦਾ, ਦੂਜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੇ ਨਿਸ਼ਾਨ ਸਾਹਿਬ ਦੀ ਸੇਵਾ ਹੋ ਰਹੀ ਹੈ ਜੀ। ਪਟਿਆਲੇ ਦੇ ਰਾਜਾ ਅਮਰ ਸਿੰਘ ਨੇ ਇਸ ਜਗ੍ਹਾ ਤੇ ਯਾਦਗਾਰ ਵਜੋਂ ਇੱਕ ਬਾਗ ਬਣਾਇਆ ਸੀ, ਜੋ ਉਸ ਨੇ ਨਿਹੰਗਾਂ ਸਿੰਘਾਂ ਨੂੰ ਸੌਂਪਿਆ ਸੀ। 1870 ਵਿੱਚ ਅਦਾਲਤੀ ਕੇਸ ਦੇ ਰਿਕਾਰਡ ਵਿੱਚ ਇੱਥੇ ਇੱਕ ਗੁਰੂ ਦੇ ਬਾਗ ਅਤੇ ਇੱਕ ਨਿਹੰਗਾਂ ਦੀ ਤੰਦਰੁਸਤੀ ਦਾ ਜ਼ਿਕਰ ਹੈ। 1920 ਵਿੱਚ ਸਰਹੰਦ ਪਟਿਆਲਾ ਜਾਖਲ ਰੇਲਵੇ ਲਾਈਨ ਦੇ ਪ੍ਰਸਤਾਵਿਤ ਨਿਰਮਾਣ ਲਈ ਇੱਕ ਸਰਵੇਖਣ ਦੌਰਾਨ ਇਹ ਪ੍ਰਗਟ ਹੋਇਆ ਕਿ ਜਿਸ ਬੋਹੜ ਦੇ ਦਰਖਤ ਦੇ ਹੇਠਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਆ ਕੇ ਬੈਠੇ ਸਨ, ਉਹ ਦਰਖਤ ਨੂੰ ਹਟਾਉਣਾ ਹੋਏਗਾ। ਪਰ ਇਸ ਨੂੰ ਤੋੜਨ ਦੇ ਦੋਸ਼ ਲਗਾਏ ਗਏ ਵਿਅਕਤੀਆਂ ਨੇ ਇਸ ਨੂੰ ਛੂਹਣ ਤੋਂ ਇਨਕਾਰ ਕਰ ਦਿੱਤਾ। ਇਹ ਸੰਗਤ ਜੀ ਸਿੱਖ ਅਜਾਇਬ ਘਰ ਬਣਿਆ ਹੋਇਆ, ਇੱਥੇ ਇਤਿਹਾਸਿਕ ਫੋਟੋਆਂ ਲੱਗੀਆਂ ਹੋਈਆਂ ਹਨ। ਆਓ ਚੱਲਦੇ ਹਾਂ ਸਿੱਖ ਅਜਾਇਬ ਘਰ ਦੇ ਅੰਦਰ। ਇਹ ਸਾਡਾ ਇਤਿਹਾਸ ਆ ਸੰਗਤ ਜੀ, ਇਤਿਹਾਸ ਨੂੰ ਸਾਂਭ ਕੇ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦੋਂ ਕਦੇ ਵੀ ਪਟਿਆਲੇ ਗੁਰਦੁਆਰਾ ਦੁਖਨਿਵਾਰਨ ਸਾਹਿਬ ਆਉਣੇ ਹੋ ਤਾਂ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਆ ਕਰੋ, ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ। ਹੁਣ ਦੁਬਾਰਾ ਗੱਲ ਕਰਦੇ ਹਾਂ, ਜਦੋਂ ਦੋਸ਼ ਲਗਾਏ ਗਏ ਵਿਅਕਤੀਆਂ ਨੇ ਦਰਖਤ ਨੂੰ ਛੂਹਣ ਤੋਂ ਇਨਕਾਰ ਕਰ ਦਿੱਤਾ, ਅਖੀਰ ਮਹਾਰਾਜਾ ਭੁਪਿੰਦਰ ਸਿੰਘ ਪਟਿਆਲਾ ਨੇ ਸਾਰਾ ਪ੍ਰੋਜੈਕਟ ਰੱਦ ਕਰਨ ਦਾ ਹੁਕਮ ਦੇ ਦਿੱਤਾ। ਹਾਲਾਂਕਿ ਕੋਈ ਗੁਰਦੁਆਰਾ ਇਮਾਰਤ ਉਸ ਦੌਰਾਨ ਨਹੀਂ ਬਣਾਈ ਗਈ ਸੀ। ਗੁਰਦੁਆਰਾ ਸਾਹਿਬ ਦੇ ਨਿਰਮਾਣ ਲਈ 1930 ਵਿੱਚ ਫੰਡ ਇਕੱਠਾ ਕਰਨਾ ਤੇ ਉਸਾਰੀ ਸ਼ੁਰੂ ਕਰਨ ਲਈ ਕਮੇਟੀ ਬਣਾਈ ਗਈ ਸੀ ਅਤੇ 12 ਸਾਲਾਂ ਬਾਅਦ 1942 ਵਿੱਚ ਗੁਰਦੁਆਰਾ ਸਾਹਿਬ ਦਾ ਨਿਰਮਾਣ ਮੁਕੰਮਲ ਹੋਇਆ। ਸੰਗਤ ਜੀ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਤੁਹਾਨੂੰ ਸੰਗਤ ਜੀ ਦਿਖਾਉਣ ਜਾ ਰਹੇ ਹਾਂ ਸਰੋਵਰ। ਇਹ ਗੁਰਦੁਆਰਾ ਸਾਹਿਬ ਕਈ ਏਕੜ ਵਿੱਚ ਫੈਲਿਆ ਹੋਇਆ ਹੈ। ਦੋ ਮੰਜ਼ਲਾਂ ਗੇਟਵੇ ਦੇ ਵਿੱਚ ਇੱਕ ਢਹਿ ਢੇਰੀ ਲੋਹੇ ਦਾ ਗੇਟ ਅਤੇ ਕਾਲੇ ਅਤੇ ਚਿੱਟੇ ਮਾਰਬਲ ਦਾ ਫਰਸ਼ ਹੈ। ਮੁੱਖ ਇਮਾਰਤ ਨੂੰ ਜਾਣ ਵਾਲੇ ਮਾਰਗ ਦੇ ਖੱਬੇ ਪਾਸੇ ਇੱਕ ਛੋਟਾ ਜਿਹਾ ਸੰਗਮਰਮਰ ਦਾ ਅਸਥਾਨ ਹੈ ਜੋ ਉਸ ਸਥਾਨ ਦੇ ਨਿਸ਼ਾਨਦੇਹੀ ਕਰਦਾ ਹੈ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਬੋਹੜ ਦੇ ਦਰਖਤ ਥੱਲੇ ਆ ਕੇ ਬੈਠੇ ਸਨ। ਕੇਂਦਰੀ ਦੋ ਮੰਜ਼ਲਾਂ ਇਮਾਰਤ ਜਿਸ ਦੇ ਸਿਖਰ ਤੇ ਗੁੰਬਦ ਵਾਲਾ ਮੰਡਪ ਹੈ, ਇੱਕ ਉੱਚੇ ਆਧਾਰ ਤੇ ਹੈ ਜਿਸ ਦੇ ਹਰ ਕੋਨੇ ਤੇ ਅਸ਼ਟਭੁਜਾ ਗੁੰਬਦ ਵਾਲਾ ਚੈਂਬਰ ਹੈ। ਸਿਖਰ ਤੇ ਚੋਟੀ ਤੇ ਬਣੇ ਕਮਲ ਦੇ ਗੁੰਬਦ ਦੇ ਹਰ ਪਾਸੇ ਇੱਕ ਗੋਲ ਸੂਰਜ ਦੀ ਖਿੜਕੀ ਹੈ ਜਿਸ ਵਿੱਚ ਕਰਵ ਕੋਪਿੰਗ ਹੈ ਜੋ ਕਿ ਸਿਰੇ ਤੇ ਖਿਤਿਜੀ ਰੂਪ ਵਿੱਚ ਪੇਸ਼ ਕੀਤੀ ਗਈ ਹੈ। ਕੋਨਿਆਂ ਤੇ ਸਜਾਵਟੀ ਗੁੰਬਦ ਵਾਲੇ ਮੰਡਪ ਹਨ ਅਤੇ ਕੰਧਾਂ ਦੇ ਸਿਖਰ ਤੇ ਮੱਧ ਵਿੱਚ ਪੱਤਿਆਂ ਵਿੱਚ ਕਮਲ ਦੇ ਫੁੱਲ ਹਨ। ਸੰਗਤ ਜੀ, ਇਹ 75 ਮੀਟਰ ਵਰਗਾਕਾਰ ਦਾ ਸਰੋਵਰ ਹੈ। ਇਸ ਦਾ ਆਕਾਰ ਬਹੁਤ ਫੈਲਿਆ ਹੋਇਆ। ਗੁਰਦੁਆਰਾ ਸਾਹਿਬ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਂਦਾ ਹੈ। ਇੱਥੇ ਹਰ ਚੰਦਰ ਮਹੀਨੇ ਦੇ ਅੱਧੇ ਪ੍ਰਕਾਸ਼ ਦੇ ਪੰਜਵੇਂ ਦਿਨ ਬਹੁਤ ਭਾਰੀ ਇਕੱਠ ਹੁੰਦਾ ਹੈ। ਗੁਰਦੁਆਰਾ ਸਾਹਿਬ ਦਾ ਅੰਦਰਲਾ ਹਿੱਸਾ ਬਾਹਰਲੇ ਪਲੇਟਫਾਰਮ ਦੇ ਕਾਲੇ ਅਤੇ ਚਿੱਟੇ ਦੇ ਵਿਰੁੱਧ ਚਿੱਟੇ ਸਲੇਟੀ ਵਿੱਚ ਸੰਗਮਰਮਰ ਦੀਆਂ ਸਲੈਬਾਂ ਨਾਲ ਤਿਆਰ ਕੀਤਾ ਗਿਆ ਹੈ। ਕੰਧਾਂ ਅਤੇ ਥੰਮ੍ਹਾਂ ਨੂੰ ਵੀ ਚਿੱਟੇ ਸੰਗਮਰਮਰ ਦੀਆਂ ਸਲੈਬਾਂ ਨਾਲ ਪੈਨਲ ਕੀਤਾ ਗਿਆ ਹੈ। ਛੱਤ ਨੂੰ ਫਲੋਰਲ ਡਿਜ਼ਾਈਨ ਵਿੱਚ ਸਟੂਕੋ ਵਰਕ ਨਾਲ ਤਿਆਰ ਕੀਤਾ ਗਿਆ ਹੈ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦੂਰ ਸਿਰੇ ਤੇ ਚੌਰਸ ਛੱਤ ਹੇਠਾਂ ਬਿਰਾਜਮਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੱਚੇ ਮਨ ਨਾਲ, ਸੱਚੀ ਸ਼ਰਧਾ ਨਾਲ ਜੋ ਵੀ ਬੰਦਾ ਇਸ ਸਥਾਨ ਤੇ ਆ ਕੇ ਆਪਣੀ ਸੁੱਖ ਸੁੱਖਦਾ, ਉਸ ਦੀ ਸੁੱਖ ਜ਼ਰੂਰ ਪੂਰੀ ਹੁੰਦੀ ਹੈ। ਹਾਂਜੀ ਸੰਗਤ ਜੀ, ਹੁਣ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਉਹ ਇਤਿਹਾਸਿਕ ਜੋਤ ਜੋ ਸਿੱਖ ਵਿਰਸੇ ਵੱਲੋਂ ਉਦੋਂ ਤੋਂ ਸਾਂਭੀ ਗਈ ਹੈ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਾ ਪਹਿਲਾ ਦੀਵਾਨ Gurudwara Dukhniwaran Sahib ਵਿਖੇ ਸਜਾਇਆ ਗਿਆ ਸੀ। ਸੰਗਤ ਜੀ, ਇਸ ਦੇ ਨਾਲ ਹੀ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਕਰ ਕਮਲਾਂ ਨਾਲ ਲਿਖਿਆ ਹੋਇਆ ਹੁਕਮਨਾਮਾ ਵੀ ਸੁਸ਼ੋਭਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਗੁਰਦੁਆਰਾ ਸਾਹਿਬ ਬਹੁਤ ਜ਼ਿਆਦਾ ਗਰਮੀ ਸੀ, ਸੋਚਿਆ ਪਾਣੀ ਪੀ ਲਈਏ।
ਜਲ ਦੀ ਸੇਵਾ ਚੱਲ ਰਹੀ ਹੈ। ਸੰਗਤ ਜੀ, ਚਾਹੇ ਸੁੱਖ ਹੋਵੇ ਚਾਹੇ ਦੁੱਖ ਹੋਵੇ, ਹਰ ਵੇਲੇ ਪਰਮਾਤਮਾ ਨੂੰ ਯਾਦ ਰੱਖਿਆ ਕਰੋ। ਸੁੱਖਾਂ ਦੇ ਵਿੱਚ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ। ਵਾਹਿਗੁਰੂ ਤੋਂ ਉੱਪਰ ਕੁਛ ਨਹੀਂ। ਪਰਮਾਤਮਾ ਜੋ ਵੀ ਕਰਦਾ ਇਨਸਾਨ ਦੇ ਭਲੇ ਵਾਸਤੇ ਕਰਦਾ। ਤਾਂ ਹੀ ਤਾਂ ਗੁਰਬਾਣੀ ਦੇ ਵਿੱਚ ਲਿਖਿਆ ਕਿ ਤੇਰਾ ਭਾਣਾ ਮਿੱਠਾ ਲਾਗੇ। ਲਹਿਲ ਦੇ ਪਿੰਡ ਵਾਸੀਆਂ ਨੇ ਇਸ ਗੁਰਦੁਆਰਾ ਸਾਹਿਬ ਨੂੰ ਬਣਾਉਣ ਲਈ ਆਪਣੀ ਜ਼ਮੀਨ ਦਾਨ ਕੀਤੀ ਸੀ। ਇਸ ਹੱਥ ਸੰਗਤ ਜੀ ਪਾਰਕਿੰਗ ਬਣੀ ਹੋਈ ਹੈ, ਕਾਰ ਪਾਰਕਿੰਗ। ਬਚਪਨ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਇਸ ਗੁਰਦੁਆਰਾ ਸਾਹਿਬ ਆਇਆ ਸੀ। ਉਸ ਤੋਂ ਬਾਅਦ ਜਦੋਂ ਵੀ ਕਦੇ ਪਟਿਆਲੇ ਆਉਣਾ ਤਾਂ ਇਸ ਗੁਰਦੁਆਰਾ ਸਾਹਿਬ ਦੇ ਹਮੇਸ਼ਾ ਹੀ ਦਰਸ਼ਨ ਕੀਤੇ। ਕਦੇ ਵੀ ਇੱਦਾਂ ਨਹੀਂ ਹੋਇਆ ਕਿ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਬਿਨਾਂ ਅਸੀਂ ਵਾਪਸ ਸੰਗਰੂਰ ਨੂੰ ਚਲੇ ਜਾਈਏ। ਆ ਇਸ ਹੱਥ ਜੋੜਾ ਘਰ ਬਣਿਆ ਹੋਇਆ ਸੰਗਤ ਜੀ। ਲੋ ਸੰਗਤ ਜੀ, ਹੁਣ ਅਸੀਂ ਜਾ ਰਹੇ ਹਾਂ ਲੰਗਰ ਹਾਲ ਵੱਲ ਨੂੰ। ਲੰਗਰ ਸਿੱਖੀ ਵਿੱਚ ਸਾਂਝੀ ਰਸੋਈ ਲਈ ਵਰਤਿਆ ਜਾਂਦਾ ਸ਼ਬਦ ਹੈ, ਜਿੱਥੇ ਗੁਰਦੁਆਰੇ ਵਿੱਚ ਸਾਰੇ ਸ਼ਰਧਾਲੂਆਂ ਨੂੰ ਬਿਨਾਂ ਕਿਸੇ ਵਿਤਕਰੇ ਦੇ ਮੁਫਤ ਖਾਣਾ ਖਵਾਇਆ ਜਾਂਦਾ ਹੈ। ਲੰਗਰ ਦੀ ਸੇਵਾ ਅਸਲ 'ਚ ਗੁਰੂ ਦੀ ਸੇਵਾ ਹੈ ਅਤੇ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਨਾ ਹੈ। ਰਸਮੀ ਤੌਰ 'ਤੇ ਲੰਗਰ ਪ੍ਰਥਾ ਦੀ ਸ਼ੁਰੂਆਤ ਤੀਜੇ ਗੁਰੂ ਅਮਰਦਾਸ ਜੀ ਦੇ ਦੌਰ ਵਿੱਚ ਹੋਈ। ਰਲ ਮਿਲ ਕੇ ਪੰਗਤ ਵਿੱਚ ਬਹਿ ਕੇ ਇਕੱਠੇ ਲੰਗਰ ਛਕਣਾ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਭੁੱਖੇ ਸਾਧੂਆਂ ਨੂੰ ਭੋਜਨ ਛਕਾ ਕੇ ਲੰਗਰ ਪ੍ਰਥਾ ਸ਼ੁਰੂ ਕੀਤੀ ਸੀ। ਜਦੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਚਾਰ ਉਦਾਸੀਆਂ ਮਗਰੋਂ ਕੀਰਤਪੁਰ ਸਾਹਿਬ ਆ ਕੇ ਰੁਕੇ ਤਾਂ ਸੰਗਤਾਂ ਉਹਨਾਂ ਦੇ ਦਰਸ਼ਨ ਕਰਨ ਲਈ ਆਉਣ ਲੱਗੀ। ਸ਼ਰਧਾਲੂਆਂ ਦੇ ਖਾਣ ਪੀਣ ਤੇ ਠਹਿਰਨ ਦਾ ਪ੍ਰਬੰਧ ਕੀਤਾ ਜਾਣ ਲੱਗਿਆ। ਸ਼੍ਰੀ ਗੁਰੂ ਨਾਨਕ ਦੇਵ ਜੀ ਖੇਤੀ ਦੀ ਉਪਜ ਲੰਗਰ ਵਿੱਚ ਪਾ ਦਿੰਦੇ ਸਨ। ਸ਼ਰਧਾਲੂ ਵੀ ਆਪਣੀ ਸਮਰੱਥਾ ਅਨੁਸਾਰ ਆਪਣੀ ਨੇਕ ਕਮਾਈ ਚੋਂ ਲੰਗਰ ਦੇ ਵਿੱਚ ਹਿੱਸਾ ਪਾਉਣ ਲੱਗੇ। ਦੂਜੇ ਗੁਰੂ ਸ਼੍ਰੀ ਗੁਰੂ ਅੰਗਦ ਦੇਵ ਜੀ ਵੱਲੋਂ ਲੰਗਰ ਦੇ ਨਾਲ ਸ਼ਬਦ ਦਾ ਲੰਗਰ ਵੀ ਸ਼ੁਰੂ ਹੋਇਆ। ਸ਼੍ਰੀ ਗੁਰੂ ਅਮਰਦਾਸ ਜੀ ਨੇ ਜਾਤ ਪਾਤ ਦੇ ਭੇਦਭਾਵ ਮਿਟਾਉਣ ਲਈ ਤੇ ਬਰਾਬਰਤਾ ਦਾ ਸੰਦੇਸ਼ ਦੇਣ ਲਈ ਪਹਿਲਾਂ ਪੰਗਤ ਵਿੱਚ ਸੰਗਤ ਦਾ ਬਚਨ ਕੀਤਾ। ਮੁਗਲ ਬਾਦਸ਼ਾਹ ਅਕਬਰ ਨੇ ਲੰਗਰ ਛਕਣ ਤੋਂ ਬਾਅਦ ਹੀ ਗੁਰੂ ਜੀ ਦੇ ਦਰਸ਼ਨ ਕੀਤੇ ਸਨ। ਬਾਦਸ਼ਾਹ ਅਕਬਰ ਨੇ 12 ਪਿੰਡਾਂ ਦਾ ਪਟਾ ਲੰਗਰ ਦੇ ਨਾਮ ਲਵਾਉਣ ਲਈ ਕਿਹਾ ਤਾਂ ਗੁਰੂ ਜੀ ਨੇ ਕਿਹਾ ਕਿ ਲੰਗਰ ਤਾਂ ਲੋਕਾਂ ਦੀ ਨੇਕ ਕਮਾਈ ਤੇ ਧਰਮ ਦੇ ਨਾਲ ਹੀ ਚੱਲਣਾ ਚਾਹੀਦਾ ਹੈ। ਹਰ ਇੱਕ ਬੰਦੇ ਨੂੰ ਆਪਣੀ ਨੇਕ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਚਾਹੀਦਾ ਤੇ ਲੰਗਰਾਂ ਦੇ ਵਿੱਚ ਪਾਉਣਾ ਚਾਹੀਦਾ। ਸੰਗਤ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅੱਜ ਦਾ ਵਲੋਗ ਤੁਹਾਨੂੰ ਕਿਵੇਂ ਲੱਗਿਆ ਤੇ ਆਪਣੇ ਫਰੈਂਡ ਸਰਕਲ ਨਾਲ ਮੇਰਾ ਵਲੋਗ ਜ਼ਰੂਰ ਸ਼ੇਅਰ ਕਰਿਓ। ਤੁਹਾਡੇ ਲਈ ਇਦਾਂ ਇਤਿਹਾਸਿਕ ਵਲੋਗ ਮੈਂ ਜ਼ਰੂਰ ਬਣਾਉਂਦਾ ਰਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਨਵੀਂ ਅਪਡੇਟਸ ਵਾਸਤੇ ਤੁਸੀਂ ਮੇਰੇ ਚੈਨਲ Husanpreet Dhimaan ਨੂੰ ਸਬਸਕ੍ਰਾਈਬ ਕਰ ਲਓ ਦੋਸਤੋ। Thank you.